ਵਡਾਲਾ ਜੀ, ਹੁਕਮਨਾਮੇ ਤਾਂ ਹੋਏ ਨੇ, ਲੇਕਿਨ ਦੇਖਿਆ ਗਿਆ ਕਿ ਜੋ ਡਰਾਈਵ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ ਸੀ, ਲੇਕਿਨ ਅੱਜ ਹੀ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਦੁਬਾਰਾ ਹੁਕਮਨਾਮੇ ਕੀਤੇ ਨੇ। ਕਿਹਾ ਗਿਆ ਕਿ ਜੋ ਸੱਤ ਮੈਂਬਰੀ ਕਮੇਟੀ ਆ ਉਹੀ ਭਰਤੀ ਕਰੇਗੀ। ਹੁਣ ਕੀ ਤੁਹਾਡੇ ਵੱਲੋਂ ਡਰਾਈਵ ਦੁਬਾਰਾ ਸ਼ੁਰੂ ਕੀਤੀ ਜਾਵੇਗੀ?
ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੱਤ ਮੈਂਬਰੀ ਕਮੇਟੀ ਨੇ ਕਰਨੀ ਸੀ ਉਹ ਉਸ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਧੜੇ ਨੇ ਭਰਤੀ ਨਹੀਂ ਕਰਨ ਦਿੱਤੀ।
ਜੀ, ਜੀ
ਉਹਦੇ ਸਾਹਮਣੇ ਬਹੁਤ ਤਰ੍ਹਾਂ ਦੇ ਡੱਕੇ ਡਾਹੇ,
ਜੀ
ਕਈ ਤਰ੍ਹਾਂ ਦੀਆਂ ਗਲਤ ਕਾਨੂੰਨ ਦੀਆਂ ਦਲੀਲਾਂ ਦੇ ਕੇ, ਤਰਕ ਦੇ ਕੇ ਉਹ ਹੁਕਮਨਾਮੇ ਤੋਂ ਬਾਗੀ ਹੋ ਗਏ।
ਜੀ
ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਸਿੱਧਾ ਟਕਰਾਅ ਪੈਦਾ ਕਰ ਲਿਆ।
ਜੀ ਜੀ
ਤੇ ਅੱਜ ਉਹ ਦੇਸ਼ ਕਰਤਾ ਸਿੰਘ ਸਾਹਿਬ ਨੇ ਤੇ ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਸ ਇਹ ਲਾਗੂ ਹੋਣਗੇ ਤੇ ਇਹਦੇ ਵਿੱਚ ਕੋਈ ਆਨਾਕਾਨੀ ਨਹੀਂ ਹੋ ਸਕਦੀ।
ਜੀ ਠੀਕ ਹੈ ਜੀ। ਜੀ ਠੀਕ ਹੈ ਜੀ।
ਇਸ ਤਰ੍ਹਾਂ ਸਾਰੀ ਇਹ ਘਟਨਾ ਵਾਪਰੀ ਹੈ ਮਾਨ ਸਾਹਿਬ।
ਜੀ
ਸਿੰਘ ਸਾਹਿਬ ਆਪਣੇ ਸਟੈਂਡ ਤੇ ਪੂਰੇ ਅਟਲ ਨੇ।
ਜੀ
ਜੇ ਉਹਨਾਂ ਨੇ ਕੋਈ ਇੱਦਾਂ ਦੀ ਕਾਰਵਾਈ ਕੀਤੀ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਇਆ, ਤੇ ਉਸ ਦਾ ਵੀ ਬਹੁਤ ਮਾੜਾ ਨਤੀਜਾ ਨਿਕਲੂਗਾ ਜੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਸ਼ੋਅ ਲੈ ਕੇ ਹਾਜ਼ਰ ਹਾਂ। ਤੁਹਾਨੂੰ ਅੱਜ ਦੇ ਸ਼ੋਅ ਵਿੱਚ ਦੱਸਦੇ ਹਾਂ ਕਿ ਦਸੰਬਰ ਦੋ ਤੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਹੋਏ ਸਨ, ਉਸ ਵਿੱਚ ਅਕਾਲੀ ਦਲ ਨੂੰ ਦੁਬਾਰਾ ਸੁਰਜੀਤ ਕਰਨ ਦੀ ਗੱਲ ਕੀਤੀ ਗਈ ਸੀ। ਚਾਹੇ ਹੁਕਮਨਾਮੇ ਜ਼ਰੂਰ ਹੋ ਗਏ ਨੇ, ਲੇਕਿਨ ਫਿਰ ਵੀ ਦੇਖਿਆ ਗਿਆ ਕਿ ਅਕਾਲੀ ਦਲ ਦਾ ਇੱਕ ਧੜਾ, ਬਾਦਲ ਧੜਾ, ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਦੁਬਾਰਾ ਮੁਹਿੰਮ ਸਟਾਰਟ ਕੀਤੀ ਗਈ ਹੈ ਤੇ ਉਸ 'ਤੇ ਕਈ ਆਬਜੈਕਸ਼ਨ ਵੀ ਲਗਾਏ ਗਏ ਨੇ। ਅਸੀਂ ਉਸਦੇ ਮੱਦੇਨਜ਼ਰ ਦੇਖਿਆ ਗਿਆ ਕਿ ਜੋ ਐਸ ਜੀ ਪੀ ਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਤੇ ਇੱਕ ਹੋਰ ਮੈਂਬਰ ਨੇ ਵੀ ਆਪਣੇ ਵੱਲੋਂ ਰਿਜ਼ਾਈਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਹੀ ਜੋ ਅੱਜ ਦੀ ਵੀ ਇੱਕ ਸਟੇਟਮੈਂਟ ਆਉਂਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਵੀ ਇਹ ਕਿਹਾ ਗਿਆ ਕਿ ਉਹਨਾਂ ਨੂੰ ਜੇ ਕਿਹਾ ਗਿਆ ਉਹ ਵੀ ਰਿਜ਼ਾਈਨ ਕਰ ਦੇਣਗੇ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੱਪੜੇ ਆਪਣੇ ਬੈਗ ਵਿੱਚ ਪਾਏ ਹੋਏ ਨੇ ਅਤੇ ਇਹ ਸੇਵਾ ਗੁਰੂ ਸਾਹਿਬਾਨਾਂ ਵੱਲੋਂ ਲਾਈ ਜਾਂਦੀ ਹੈ ਤੇ ਜੇ ਗੁਰੂ ਸਾਹਿਬ ਦਾ ਹੁਕਮ ਹੋਇਆ ਤਾਂ ਉਹ ਵੀ ਇਹ ਸੇਵਾ ਛੱਡ ਦੇਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਣਾਈ ਹੋਈ ਹੈ, ਉਸ ਦੇ ਤਹਿਤ ਹੀ ਜੋ ਅਕਾਲੀ ਦਲ ਦੀ ਸਾਰੀ ਡਰਾਈਵ ਹੈ, ਸਾਰੀ ਮੈਂਬਰਸ਼ਿਪ ਡਰਾਈਵ ਹੈ, ਉਹ ਉਸ ਤਹਿਤ ਹੀ ਹੋਏਗੀ। ਅਤੇ ਹੁਣ ਦੁਬਾਰਾ ਅਸੀਂ ਹੁਕਮਨਾਮੇ ਜਾਰੀ ਕਰ ਦਿੱਤੇ ਗਏ ਨੇ ਕਿ ਸੱਤ ਮੈਂਬਰੀ ਕਮੇਟੀ ਹੀ ਅਕਾਲੀ ਦਲ ਵਿੱਚ ਭਰਤੀ ਕਰੇਗੀ। ਤੋ ਇਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਅਕਾਲੀ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਵੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਡਾਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ, ਧੰਨਵਾਦ ਬਹੁਤ ਤੁਹਾਡਾ ਜੀ।
ਜੀ ਵਡਾਲਾ ਜੀ, ਹੁਕਮਨਾਮੇ ਤਾਂ ਹੋਏ ਨੇ, ਲੇਕਿਨ ਦੇਖਿਆ ਗਿਆ ਕਿ ਜੋ ਡਰਾਈਵ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ ਸੀ, ਲੇਕਿਨ ਅੱਜ ਹੀ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਦੁਬਾਰਾ ਹੁਕਮਨਾਮੇ ਕੀਤੇ ਨੇ। ਕਿਹਾ ਗਿਆ ਕਿ ਜੋ ਸੱਤ ਮੈਂਬਰੀ ਕਮੇਟੀ ਆ ਉਹੀ ਭਰਤੀ ਕਰੇਗੀ। ਹੁਣ ਕੀ ਤੁਹਾਡੇ ਵੱਲੋਂ ਡਰਾਈਵ ਦੁਬਾਰਾ ਸ਼ੁਰੂ ਕੀਤੀ ਜਾਵੇਗੀ?
ਦੇਖੋ, ਇੱਦਾਂ ਜੀ ਬਈ ਜਿਹੜਾ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਗਏ ਸਨ, ਉਹਨਾਂ ਦੇ ਸੰਦਰਭ ਵਿੱਚ ਦੇਖਿਆ ਜਾਵੇ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੱਤ ਮੈਂਬਰੀ ਕਮੇਟੀ ਨੇ ਕਰਨੀ ਸੀ ਉਹ ਉਸ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਧੜੇ ਨੇ ਭਰਤੀ ਨਹੀਂ ਕਰਨ ਦਿੱਤੀ।
ਜੀ, ਜੀ
ਉਹਦੇ ਸਾਹਮਣੇ ਬਹੁਤ ਤਰ੍ਹਾਂ ਦੇ ਅੜਿੱਕੇ ਰਹੇ
ਜੀ,
ਕਈ ਤਰ੍ਹਾਂ ਦੀਆਂ ਗਲਤ ਕਾਨੂੰਨ ਦੀਆਂ ਦਲੀਲਾਂ ਦੇ ਕੇ, ਤਰਕ ਦੇ ਕੇ ਉਹ ਹੁਕਮਨਾਮੇ ਤੋਂ ਬਾਗੀ ਹੋ ਗਏ।
ਜੀ
ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਸਿੱਧਾ ਟਕਰਾਅ ਪੈਦਾ ਕਰ ਲਿਆ
ਜੀ ਜੀ।
ਇਸ ਗੱਲ ਦਾ ਬੜਾ ਰੋਸ ਹੈ ਸਿੱਖ ਸੰਗਤਾਂ 'ਚ, ਪੰਥ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਪੈਰੋਕਾਰਾਂ 'ਚ ਤੇ ਪੰਜਾਬੀਆਂ ਵਿੱਚ ਵੀ।
ਜੀ ਜੀ ਜੀ।
ਅਕਾਲ ਤਖਤ ਸਾਹਿਬ ਐਡੀ ਮਹਾਨ ਸ਼ਕਤੀ ਦਾ ਸਥਾਨ ਆ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਉੱਥੋਂ ਪ੍ਰਾਪਤ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੋਂ ਸਥਾਪਿਤ ਹੋਈ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਉੱਥੋਂ ਆਇਆ ਤੇ ਜੇ ਜਿਹੜੇ ਪੰਥ ਦੇ ਆਪਣੇ ਆਪ ਨੂੰ ਆਗੂ ਅਖਵਾਉਣ ਵਾਲੇ ਲੋਕ ਨੇ, ਉਹੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਤੇ ਹੁਕਮਨਾਮਿਆਂ ਨੂੰ ਮੰਨਣ ਨਾ, ਚਾਹੇ ਉਹਨਾਂ ਨੇ ਏਡੀ ਵੱਡੀ ਬੱਜਰ ਗੁਨਾਹ ਕੀਤੇ ਹੋਣ, ਗਲਤੀਆਂ ਉਹਨਾਂ ਨੇ ਕਬੂਲੀਆਂ ਹੋਣ, ਤਾਂ ਵੀ ਉਹ ਉਸ ਸਿਧਾਂਤ ਨੂੰ ਮੰਨਣ ਨੂੰ ਤਿਆਰ ਨਹੀਂ ਸੀਗੇ ਤੇ ਉਹਨਾਂ ਨੇ ਫਿਰ ਆਪਣੀ ਮਨਮਰਜ਼ੀ ਦੇ ਨਾਲ ਉਹਨਾਂ ਨੇ ਆਪਣੀ ਭਰਤੀ ਵੀ ਸ਼ੁਰੂ ਕੀਤੀ ਜਿਹੜੀ ਸਾਰੀ ਭਰਤੀ ਉਹ ਫਰਜ਼ੀ ਸੀਗੀ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਸੀ ਤੇ ਵੈਸੇ ਵੀ ਉਹ ਭਰਤੀ ਦਾ ਕੋਈ ਮਤਲਬ ਨਹੀਂ ਹੈ ਕਰਕੇ ਪਿੰਡਾਂ ਦੇ ਵਿੱਚ, ਕਸਬਿਆਂ ਵਿੱਚ ਕਿਤੇ ਵੀ ਕੋਈ ਉਤਸ਼ਾਹ ਨਹੀਂ ਸੀ, ਕੋਈ ਵੀ ਉਸ ਭਰਤੀ ਦੇ ਵਿੱਚ ਆਪਣੇ ਆਪ ਦਾ ਯੋਗਦਾਨ ਨਹੀਂ ਸੀ ਪਾਉਣਾ ਚਾਹੁੰਦਾ ਕਰਕੇ ਅਕਾਲ ਤਖਤ ਸਾਹਿਬ ਦੇ ਵਿਰੁੱਧ ਸੀ ਉਹ।
ਜੀ, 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 ਜੀ। ਜੀ, ਬਿਲਕੁਲ ਜੀ, ਜੀ ਜੀ, ਜੀ, ਜੀ। ਜੀ ਜੀ, ਠੀਕ ਹੈ ਜੀ।
ਸੋ ਇਹ ਜਿਹੜੇ ਸੀ ਦੋ ਇਨ ਮੀਨ ਟਾਈਮ ਦੋ ਮੈਂਬਰ ਅਸਤੀਫਾ ਦੇ ਗਏ, ਧਾਮੀ ਸਾਹਿਬ ਛੱਡ ਗਏ, ਉਹਨਾਂ ਤੇ ਦਬਾਅ ਪਾਉਂਦੇ ਰਹੇ ਇਹ ਅਕਾਲੀ ਦਲ ਦੇ ਕੁਝ ਲੀਡਰ ਉਹਨਾਂ ਤੋਂ ਗਲਤ ਫੈਸਲੇ ਕਰਾਉਣੇ ਚਾਹੁੰਦੇ ਸਨ।
ਜੀ ਜੀ ਜੀ।
ਇੱਕ ਉਹਨਾਂ ਨੇ ਗਲਤ ਫੈਸਲਾ ਕਰਾਇਆ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਉਹ ਬਹੁਤ ਵੱਡੀ ਢਾਹ ਲੱਗੀ ਹੈ ਉਸ ਫੈਸਲੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਸ ਨੂੰ ਤੇ ਫਿਰ ਉਹ ਆਪਣੇ ਉਹਨਾਂ ਦੇ ਮਨ ਤੇ ਬੋਝ ਸੀਗਾ ਤੇ ਉਹ ਅਸਤੀਫਾ ਦੇ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਤੇ ਇਸ ਕਮੇਟੀ ਦੇ ਮੁਖੀ ਹੋਣ ਦੇ ਵਜੋਂ ਵੀ ਉਹ ਫਾਰਗ ਹੋਣਾ ਚਾਹੁੰਦੇ ਸਨ।
ਜੀ, ਜੀ। ਜੀ, ਜੀ ਜੀ ਠੀਕ ਹੈ ਜੀ।
ਫਿਰ ਅਸੀਂ ਸਾਰਿਆਂ ਨੇ ਜਦੋਂ ਪਹਿਲਾਂ ਸੱਤ ਮੈਂਬਰੀ ਕਮੇਟੀ ਦੀਆਂ ਦੋ ਮੀਟਿੰਗਾਂ ਹੋਈਆਂ, ਫਿਰ ਪੰਜ ਮੈਂਬਰੀ ਦੀ ਹੋਈ ਤੇ ਅਸੀਂ ਸਾਰਿਆਂ ਨੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਕਿ ਹਾਲਾਤ ਇਹ ਬਣ ਗਏ ਨੇ ਤੇ ਅਕਾਲੀ ਦਲ ਨੇ ਇਸ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ, ਅਕਾਲੀ ਦਲ ਨੇ ਸਹਿਯੋਗ ਨਹੀਂ ਦਿੱਤਾ, ਤੇ ਹੁਣ ਤੁਸੀਂ ਨਵੇਂ ਸਿਰਿਓਂ ਆਦੇਸ਼ ਕਰੋ ਇਹਨਾਂ ਬਦਲੇ ਹੋਏ ਹਾਲਾਤਾਂ 'ਚ ਤੇ ਪੰਥ ਤੁਹਾਡੇ ਆਦੇਸ਼ ਦੀ ਉਡੀਕ ਕਰ ਰਿਹਾ ਬੜੀ ਬੇਸਬਰੀ ਦੇ ਨਾਲ।
ਜੀ, ਜੀ ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਜ ਉਹ ਆਦੇਸ਼ ਕਰਤਾ ਸਿੰਘ ਸਾਹਿਬ ਨੇ ਤੇ ਉਹਨਾਂ ਨੇ ਕਹਿਤਾ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਸ ਇਹ ਲਾਗੂ ਹੋਣਗੇ ਤੇ ਇਹਦੇ ਵਿੱਚ ਕੋਈ ਆਨਾਕਾਨੀ ਨਹੀਂ ਹੋ ਸਕਦੀ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਇਸ ਤਰ੍ਹਾਂ ਸਾਰੀ ਇਹ ਘਟਨਾ ਵਾਪਰੀ ਹੈ ਮਾਨ ਸਾਹਿਬ।
ਜੀ ਵਡਾਲਾ ਜੀ, ਆਪਾਂ ਇਹ ਵੀ ਦੇਖਦੇ ਹਾਂ ਕਿ ਕਮੇਟੀ ਦੀ ਰਿਕਰੂਟਮੈਂਟ ਤਾਂ ਹੋ ਗਈ ਹੈ, ਲੇਕਿਨ ਜੋ ਜਥੇਦਾਰ ਰਘਵੀਰ ਸਿੰਘ ਉਹਨਾਂ ਦੀ ਸਟੇਟਮੈਂਟ ਅੱਜ ਆਉਂਦੀ ਹੈ, ਉਹਨਾਂ ਨੂੰ ਪੁੱਛਿਆ ਗਿਆ ਕਿ ਜੇ ਦਬਾਅ, ਜਿਵੇਂ ਐਸਜੀਪੀਸੀ ਪ੍ਰਧਾਨ ਸਾਹਿਬ ਨੇ ਰਿਜ਼ਾਈਨ ਦਿੱਤਾ ਹੈ ਕਿ ਤੁਹਾਡੇ ਤੇ ਵੀ ਦਬਾਅ ਬਣ ਰਿਹਾ ਕਿ ਤੁਸੀਂ ਵੀ ਰਿਜ਼ਾਈਨ ਕਰੋਗੇ, ਤਾਂ ਉਹਨਾਂ ਨੇ ਕਿਹਾ ਕਿ ਮੈਂ ਬੈਗ ਵਿੱਚ ਕੱਪੜੇ ਪਾ ਕੇ ਰੱਖੇ ਹੋਏ ਨੇ, ਜੇ ਲੋੜ ਪਈ ਤਾਂ ਮੈਂ ਵੀ ਰਿਜ਼ਾਈਨ ਕਰ ਦੂੰਗਾ। ਤੁਹਾਨੂੰ ਕੀ ਲੱਗਦਾ ਇਸ ਤਰ੍ਹਾਂ ਦੀ, ਕਿਸ ਤਰ੍ਹਾਂ ਇਸ ਸਟੇਟਮੈਂਟ ਨੂੰ ਦੇਖਦੇ ਹੋ ਕਿ ਉਹਨਾਂ ਤੇ ਵੀ ਕੋਈ ਦਬਾਅ ਚੱਲ ਰਿਹਾ ਇਸ ਸਮੇਂ?
ਦੇਖੋ, ਜਿਹੜੇ ਲੋਕ ਜਾਂ ਜਿਹੜੇ ਧੜੇ ਦੇ ਬੰਦੇ ਉਹ ਸਮਝਦੇ ਕਿ ਸ਼੍ਰੋਮਣੀ ਕਮੇਟੀ ਸਾਡੇ ਘਰ ਦੀ ਸੰਸਥਾ ਆ, ਅਸੀਂ ਜਿਵੇਂ ਮਰਜ਼ੀ ਸ਼੍ਰੋਮਣੀ ਕਮੇਟੀ ਦੇ ਫੈਸਲੇ ਕਰਵਾ ਲਈਏ ਤੇ ਜਿੱਦਾਂ ਮਰਜ਼ੀ ਵੀ ਸਿੰਘ ਸਾਹਿਬ ਤੋਂ ਦਬਾਅ ਪਾ ਕੇ ਆਪਣੀ ਮਨ ਮਰਜ਼ੀ ਨਾਲ ਉੱਥੋਂ ਆਦੇਸ਼ ਜਾਰੀ ਕਰਵਾ ਲਈਏ।
ਜੀ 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 ਜੀ।
ਤੇ ਤੇ ਜੇ ਨਹੀਂ ਕੋਈ ਕਰਦਾ ਜਾਂ ਉਹਨਾਂ ਦੇ ਉਲਟ ਕੋਈ ਫੈਸਲਾ ਹੁੰਦਾ, ਜਿਵੇਂ ਹੁਕਮਨਾਮੇ ਸਿੱਖ ਪਰੰਪਰਾਵਾਂ ਦੇ ਮੁਤਾਬਕ ਸਿੱਖ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਮੀਰੀ ਪੀਰੀ ਦੇ ਸੰਕਲਪ ਨੂੰ ਬਰਕਰਾਰ ਰੱਖਿਆ ਤੇ ਉਹ ਜਿਹੜੇ ਹੁਕਮਨਾਮੇ ਜਾਰੀ ਕੀਤੇ ਉਹ ਅਕਾਲੀ ਦਲ ਦੇ ਉਹਨਾਂ ਲੀਡਰਾਂ ਨੂੰ ਲੱਗਾ ਕਿ ਇਹ ਸਾਡੇ ਵਿਰੁੱਧ ਸਨ।
ਜੀ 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 ਜੀ
ਇੱਕ ਪਾਸੇ ਉਹ ਮੰਨਦੇ ਆ ਕਿ ਸਾਡੇ ਤੋਂ ਗਲਤੀ ਹੋ ਗਈ ਹੈ, ਸਾਡੇ ਤੋਂ ਗੁਨਾਹ ਹੋ ਗਿਆ, ਅਸੀਂ ਝੋਲੀ 'ਚ ਪਾਉਣੇ ਆ, ਜੋ ਮਰਜ਼ੀ ਸਾਨੂੰ ਸਜ਼ਾ ਲਾਓਗੇ ਅਸੀਂ ਭੁਗਤਾਂਗੇ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ।
ਜੀ ਬਿਲਕੁਲ ਜੀ ਜੀ।
ਦੂਜੇ ਪਾਸੇ ਸਮਰਪਿਤ ਹੋਣ ਦਾ ਕੁਝ ਉਹਨਾਂ ਦਾ ਕਿਤੋਂ ਵੀ ਕੋਈ ਏਦਾਂ ਦੀ ਸਬੂਤ ਨਹੀਂ ਮਿਲਦਾ ਜਾਂ ਏਦਾਂ ਦੀ ਕੋਈ ਉਹਨਾਂ ਦੇ ਉਹਨਾਂ ਦੇ ਅੰਦਰੋਂ ਕੋਈ ਝਲਕ ਨਹੀਂ ਆਉਂਦੀ ਜਾਂ ਉਹਨਾਂ ਦੇ ਵਿਚਾਰ ਵਿੱਚੋਂ ਕੋਈ ਨਜ਼ਰ ਨਹੀਂ ਆਉਂਦਾ ਕਿ ਉਹ ਅਕਾਲ ਤਖਤ ਸਾਹਿਬ ਤੋਂ ਕੋਈ ਸਮਰਪਿਤ ਨਹੀਂ ਆ, ਗੁਰੂ ਸਾਹਿਬ ਤੋਂ ਭੈ ਉਹਨਾਂ ਨੂੰ ਆਉਂਦਾ ਆ।
ਜੀ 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 ਜੀ
ਗੁਰੂ ਸਾਹਿਬ ਦਾ ਉਹਨਾਂ ਦੇ ਮਨ ਵਿੱਚ ਸਤਿਕਾਰ ਜਾਂ ਡਰ ਹੋਵੇ ਜਿਹੜੀ ਗਲਤ ਗਲਤ ਗੱਲ ਨਹੀਂ ਕਰਨੀ, ਅਸੀਂ ਸਿਧਾਂਤ ਦੇ ਵਿਰੁੱਧ ਨਹੀਂ ਜਾਣਾ।
ਜੀ ਜੀ
ਇਹ ਉਹ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਕਿਰਦਾਰ ਕੁਸ਼ੀ ਕਰਨ ਲੱਗ ਪਏ, ਉਹਨਾਂ ਦਾ ਉਹਨਾਂ ਨੂੰ ਬਦਨਾਮੀ ਬਿਨਾਂ ਵਜ੍ਹਾ ਤੇ ਉਹਨਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵਿਰੁੱਧ ਇੰਨੇ ਬੇਤੁਕੇ ਇਲਜ਼ਾਮ ਉਹਨਾਂ ਨੇ ਲਾਏ, ਘਰੇਲੂ ਇੱਕ ਮਸਲਾ ਸੀ ਉਹਨਾਂ ਦਾ।
ਬਿਲਕੁਲ ਜੀ। ਜੀ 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 ਬਿਲਕੁਲ।
ਤੇ ਉਹ ਇਹ ਸਾਰਾ ਉਹਨਾਂ ਦੀ ਜਿਹੜੀ ਮਾੜੀ ਸੋਚ ਦਾ ਨਤੀਜਾ ਸੀ ਅਤੇ ਬਹੁਤ ਉਹਨਾਂ ਨੇ ਨੀਵੇਂ ਹੋ ਕੇ ਇਹ ਜਿਹੜਾ ਉਹਨਾਂ ਗਿਆਨੀ ਹਰਪ੍ਰੀਤ ਸਿੰਘ ਤੇ ਹਮਲਾ ਕੀਤਾ ਤੇ ਗਿਆਨੀ ਰਘਬੀਰ ਸਿੰਘ ਉਹਨਾਂ ਉਹਨਾਂ ਨੇ ਇੱਕ ਬਹੁਤਾ ਜਿਹੜਾ ਹੈਗਾ ਆ ਚੰਗਾ ਸਲੂਕ ਨਹੀਂ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ।
ਜੀ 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 ਜੀ
ਉਹਨਾਂ ਬਾਰੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਗੁੱਲਾਂ ਕਰਦੇ ਰਹੇ, ਇੱਥੋਂ ਤੱਕ ਕਿ ਹੋਰ ਜਥੇਦਾਰਾਂ ਨੂੰ ਜਾਂ ਹੋਰ ਜਿਹੜੇ ਆਪਣੇ ਪੰਥ ਦੀਆਂ ਸ਼ਖਸੀਅਤਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਵੀ ਤੁਹਾਨੂੰ ਅਸੀਂ ਇਹ ਸੇਵਾ ਦੇ ਦਿੰਦੇ ਹਾਂ।
ਕਿਉਂਕਿ ਬਿਲਕੁਲ ਜੀ ਜੀ ਵਡਾਲਾ ਜੀ, ਤੇ
ਤੇ ਨਾਲ ਇਹ ਵੀ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਸੀਮਾ ਆਪਣੇ ਤੁਹਾਡੇ ਇਸ ਹਦੂਦ ਤੱਕ ਹੀ ਆ, ਤੁਸੀਂ ਜਿਹੜਾ ਗੁਰਦੁਆਰਾ ਐਕਟ ਹੈ ਉਸ ਤੋਂ ਬਾਹਰ ਜਾ ਕੇ ਨਹੀਂ ਕੋਈ ਗੱਲ ਕਰ ਸਕਦੇ।
ਜੀ
ਹਾਲਾਂਕਿ ਅਕਾਲ ਤਖਤ ਸਾਹਿਬ ਗੁਰਦੁਆਰਾ ਐਕਟ ਦੇ ਥੱਲੇ ਆਉਂਦਾ ਹੀ ਨਹੀਂ ਨਾ ਹੀ ਸਿੰਘ ਸਾਹਿਬਾਨ ਆਉਂਦੇ ਨੇ ਪਰ ਉਹ ਉਹ ਸਮਝ ਨਹੀਂ ਸੀ ਇਸ ਜਿਹੜੀ ਅੰਤਰਿਮ ਕਮੇਟੀ ਬਣੀ ਉਹਨਾਂ ਦੀ ਘਰ ਦੀ ਕਮੇਟੀ ਆ ਤੇ ਉਹ ਅਕਾਲ ਤਖਤ ਸਾਹਿਬ ਨੂੰ ਜਾ ਕੇ ਨਸੀਹਤ ਦੇਣ ਲੱਗ ਪਈ।
ਜੀ, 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 ਬਿਲਕੁਲ ਜੀ।
ਇਹ ਗੱਲਾਂ ਸਾਰੀਆਂ ਆਪਣੇ ਸਿਧਾਂਤ ਦੇ ਉਲਟ, ਤਾਂ ਹੀ ਸਿੰਘ ਸਾਹਿਬ ਨੇ ਇਸ ਆਪਣੇ ਚਲੋ ਰੋਸ ਵਿੱਚ ਗੱਲ ਆਖੀ ਆ ਕਿ ਜੇ ਤੁਸੀਂ ਤੁਹਾਨੂੰ ਕੋਈ।
ਜੀ ਲੇਕਿਨ ਵਡਾਲਾ ਜੀ, ਆਪਾਂ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਬਿਲਕੁਲ ਸਰਮੌਰ ਸੰਸਥਾ ਹੈ ਆਪਣੀ ਸਿੱਖਾਂ ਦੀ, ਤੇ ਜੇ ਇੱਥੇ ਸਿੱਖ ਸੰਗਤਾਂ ਵਿੱਚ, ਖਾਸ ਕਰਕੇ ਐਨ ਆਰ I ਸੰਗਤਾਂ ਵਿੱਚ ਵੀ ਇਹ ਬਹੁਤ ਜ਼ਿਆਦਾ ਕਲੁਕ ਪ੍ਰਸ਼ਨ ਉੱਠਦਾ ਹੈ ਕਿ ਕਿਉਂ ਬਾਦਲ ਪਰਿਵਾਰ ਤੋਂ ਜਾਂ ਇੱਕ ਪਰਿਵਾਰ ਤੋਂ ਸ਼੍ਰੀ ਤਖਤ ਸਾਹਿਬ ਨੂੰ ਇੰਨਾ ਖਤਰਾ ਮਹਿਸੂਸ ਹੋ ਰਿਹਾ ਜਾਂ ਐਸਜੀਪੀਸੀ ਨੂੰ ਖਤਰਾ ਹੋ ਰਿਹਾ, ਕਿਉਂ ਨਹੀਂ ਉਹ ਕੋਈ ਸਖਤ ਸਟੈਂਡ ਇਹਨਾਂ ਪਰਿਵਾਰ ਦੇ ਅਗੇਂਸਟ ਜਾਂ ਕੁਝ ਅਕਾਲੀਆਂ ਲੀਡਰਾਂ ਦੇ ਅਗੇਂਸਟ ਲੈ ਰਹੇ?
ਦੇਖੋ, ਸਟੈਂਡ ਤਾਂ ਹੁਣ ਜਦੋਂ ਅਸੀਂ ਸਾਰੇ ਗਏ ਆ ਅਕਾਲ ਤਖਤ ਸਾਹਿਬ ਵੱਡੇ ਉੱਥੇ ਆਪਣੇ ਸਿੰਘ ਸਾਹਿਬ ਕੋਲ ਸਕੱਤਰੇ ਜਾ ਕੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਅਕਾਲੀ ਲੀਡਰਸ਼ਿਪ ਤੋਂ ਬੜੇ ਬੱਜਰ ਗੁਨਾਹ ਹੋਏ ਆ, ਗਲਤੀਆਂ ਹੋਈਆਂ, ਅਸੀਂ ਉਹਦਾ ਪਸ਼ਚਾਤਾਪ ਕਰਨਾ ਚਾਹੁੰਦੇ ਆ ਤੇ ਉਹ ਉਹਨਾਂ ਨੇ ਸਿਧਾਂਤ ਦੇ ਮੁਤਾਬਕ ਉਹਨਾਂ ਨੇ ਫੈਸਲਾ ਦੇ ਦਿੱਤਾ ਦੋ ਦਸੰਬਰ ਨੂੰ, ਜੋ ਸਾਡੀ ਪਰੰਪਰਾ ਕਹਿੰਦੀ ਆ, ਜੋ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਦਾ, ਉਹਦੇ ਮੁਤਾਬਕ ਉਹਨਾਂ ਨੇ ਜਿਹੜੇ ਹੁਕਮਨਾਮੇ ਜਾਰੀ ਕਰਤੇ ਲੇਕਿਨ ਇਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਕੇ ਬੈਠੇ ਆ ਤੇ ਉਹ ਸਮਝਦੇ ਕਿ ਸਾਡਾ ਅਧਿਕਾਰ ਆ, ਅਸੀਂ ਇਹ ਸਾਡੇ ਜਿੱਦਾਂ ਮਤਹਿਤ ਨੇ ਸਿੰਘ ਸਾਹਿਬਾਨ, ਜਿਹੜੇ ਕਿ ਮਤਹਿਤ ਨਹੀਂ ਗੇ, ਉਹ ਇਹਨਾਂ ਦੇ ਮੁਲਾਜ਼ਮ ਨਹੀਂ ਗੇ ਉਹ, ਤੇ ਉਹਨਾਂ ਦੀ ਪਦਵੀ ਬਹੁਤ ਉੱਚੀ ਆ ਪਰ ਇਹ ਇਹਨਾਂ ਨੂੰ ਉਹੀ ਪੁਰਾਣੀ ਆਦਤਾਂ ਸੀਗੀਆਂ, ਉਹਦੇ ਮੁਤਾਬਕ ਇਹ ਉਹਨਾਂ ਨੂੰ ਆਰਡਰ ਦੇਣਾ ਚਾਹੁੰਦੇ ਸੀ ਪਰ ਕੋਈ ਨਹੀਂ ਆਰਡਰ ਮੰਨਦਾ ਇਹਨਾਂ ਦੇ ਹੁਣ।
ਜੀ, ਜੀ। ਜੀ ਜੀ, ਜੀ। ਜੀ, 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 ਜੀ।
ਤੇ ਇਹ ਸਾਰਾ ਕੁਝ ਇਹਨਾਂ ਦੀ ਜਿਹੜੀ ਗਲਤ ਸੋਚ ਨਾਲ ਤੇ ਗਲਤ ਕਾਰਵਾਈਆਂ ਨਾਲ, ਇਹ ਆਪਣੇ ਗਲਤ ਹਰਕਤਾਂ ਨਾਲ ਸਾਰਾ ਇਹ ਨੁਕਸਾਨ ਕਰਾਇਆ। ਨਹੀਂ ਤਾਂ ਦੋ ਤਰੀਕ ਤੋਂ ਬਾਅਦ ਅਗਰ ਹੁਕਮਨਾਮਿਆਂ ਤੇ ਅਮਲ ਕਰਦੇ, ਹੁਕਮਨਾਮਿਆਂ ਤੇ ਪਹਿਰਾ ਦਿੰਦੇ ਸਾਰੇ, ਤੇ ਬਹੁਤ ਵਧੀਆ ਮਾਹੌਲ ਬਣ ਗਿਆ ਸੀ।
ਜੀ,
ਇਹਨਾਂ ਦਾ ਵੀ ਭਲਾ ਗੁਰੂ ਸਾਹਿਬ ਨੇ ਕਰਤਾ ਸੀਗਾ, ਗੁਰੂ ਸਾਹਿਬ ਨੇ ਇਹਨਾਂ ਨੂੰ ਬਖਸ਼ਤਾ ਸੀ ਪਰ ਹੁਣ ਆਪ ਹੀ ਨਹੀਂ ਇਹ ਉਹਨੇ ਆਪਣੇ ਉਸ ਜੋਗੇ ਰਹੇ ਜਾਂ ਆਪ ਹੀ ਨਹੀਂ ਇਹਨਾਂ ਤੋਂ ਸਮਰੱਥਾ ਸੀ ਕਿ ਸਾਨੂੰ ਗੁਰੂ ਸਾਹਿਬ ਨੇ ਸਹੀ ਰਸਤੇ ਪਾਇਆ ਤੇ ਅਸੀਂ ਹੁਣ ਉਪੇਰਾ ਨਾ ਚੱਲੀਏ, ਇਹ ਇਹ ਸਿੰਘ ਸਭਾ ਦੇ ਉਲਟ ਤੁਰ ਪਏ।
ਜੀ, ਜੀ
ਇਹ ਗੱਲਾਂ ਸਾਰੀਆਂ ਲੋਕਾਂ ਕੋਲ ਲੁਕੀਆਂ ਨਹੀਂ ਤੇ ਆਪਣੇ ਲੋਕ ਇਸ ਗੱਲ ਦਾ ਬਹੁਤ ਆਪਣੇ ਰੋਸ ਮਨਾ ਰਹੇ ਆ ਤੇ ਵਿਰੋਧ ਕਰ ਰਹੇ ਆ।
ਜੀ।
ਤੇ ਸਿੰਘ ਸਾਹਿਬ ਆਪਣੇ ਸਟੈਂਡ ਤੇ ਪੂਰੇ ਅਟਲ ਨੇ ਜੇ ਇਹਨਾਂ ਨੇ ਕੋਈ ਏਦਾਂ ਦੀ ਕਾਰਵਾਈ ਕੀਤੀ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਇਆ, ਤੇ ਉਸ ਦਾ ਵੀ ਬਹੁਤ ਮਾੜਾ ਨਤੀਜਾ ਨਿਕਲੂਗਾ ਜੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ।
ਜੀ। ਜੀ, ਜੀ। ਵਡਾਲਾ ਜੀ, ਜੋ ਹੁਣ ਪੰਜ ਮੈਂਬਰੀ ਕਮੇਟੀ ਦੀ ਜਥੇਦਾਰ ਸਾਹਿਬ ਵੱਲੋਂ ਹੁਕਮ ਤਾਂ ਹੋ ਗਿਆ ਕਿ ਦੁਬਾਰਾ ਉਹਨਾਂ ਵੱਲੋਂ ਕੀਤੀ ਜਾਏਗੀ ਅਕਾਲੀ ਦਲ 'ਚ ਜੋ ਭਰਤੀ ਹੈ, ਤੇ ਹੁਣ ਕੀ ਇਸ ਦੀ ਅੱਗੇ ਦੀ ਕਾਰਵਾਈ ਹੈ, ਕਦੋਂ ਭਰਤੀ ਸਟਾਰਟ ਹੋ ਸਕਦੀ ਹੈ ਜਾਂ ਤੁਹਾਡੇ ਮੈਂਬਰਾਂ ਵੱਲੋਂ ਕੀ ਇਸ ਵਿੱਚ ਯੋਗਦਾਨ ਰਹੇਗਾ?
ਦੇਖੋ, ਅਸੀਂ ਤਾਂ ਪੂਰੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ, ਸੱਚਾਈ ਨਾਲ, ਤਨਦੇਹੀ ਨਾਲ ਅਸੀਂ ਹੁਕਮ ਜਿਹੜੇ ਅਕਾਲ ਤਖਤ ਸਾਹਿਬ ਦੇ ਆਏ ਨੇ, ਆਦੇਸ਼ ਹੋਇਆ, ਅਸੀਂ ਉਹਦੀ ਪਾਲਣਾ ਕਰਾਂਗੇ, ਉਹ ਤੇ ਪਹਿਰਾ ਦੇਵਾਂਗੇ।
ਜੀ ਜੀ ਜੀ। ਜੀ, ਤੇ ਇਹਦੇ ਵਿੱਚ ਹੁਣ ਜੋ ਅਕਾਲੀ ਦਲ ਦੇ ਇਹਦੇ ਵਿੱਚ ਜੋ ਅਕਾਲੀ ਦਲ ਦੇ ਕਹਿ ਲਓ ਪੁਰਾਣੇ ਲੀਡਰ ਨੇ, ਸੁਖਬੀਰ ਸਿੰਘ ਬਾਦਲ ਧੜਾ ਕਹਿ ਲਓ, ਉਹਨਾਂ ਦੀ ਕੋਈ ਸ਼ਮੂਲੀਅਤ ਹੋਵੇਗੀ?
ਤੇ ਅਸੀਂ ਭਰਤੀ ਛੇਤੀ, ਦੇਖੋ, ਜਿਹੜਾ ਵੀ ਆਪਣੇ ਪੰਥ ਦਾ ਹਿਤੈਸ਼ੀ ਆ, ਜਿਹੜਾ ਪੰਥ ਨੂੰ ਤਗੜਾ ਦੇਖਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਦੇਖਣਾ ਚਾਹੁੰਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਹਿੱਸਾ ਬਣਨਾ ਚਾਹੁੰਦਾ ਆ, ਉਹ ਸਾਰੇ ਇਹਦੇ ਵਿੱਚ ਆਪਣਾ ਹਿੱਸਾ ਲੈ ਸਕਦੇ ਆ।
ਜੀ
ਅਸੀਂ ਤਾਂ ਬਹੁਤ ਆਪਣੇ ਬ੍ਰੌਡ ਬੇਸਡ ਅਪੀਲ ਕਰਨੀ ਆ ਸਮੁੱਚੇ ਪੰਥ ਨੂੰ, ਪੰਥਕ ਧਿਰਾਂ ਨੂੰ, ਪੰਥ ਦੀਆਂ ਸਾਰੀਆਂ ਸੰਸਥਾਵਾਂ ਨੂੰ, ਦਲ ਪੰਥਾਂ ਨੂੰ, ਟਕਸਾਲਾਂ ਨੂੰ, ਸਿੰਘ ਸਭਾਵਾਂ ਨੂੰ ਅਤੇ ਨਾਲ ਨਾਲ ਸੰਤ ਸਮਾਜ ਨੂੰ, ਧਾਰਮਿਕ ਆਪਣੇ ਸੰਸਥਾਵਾਂ ਨੂੰ, ਸਾਰਿਆਂ ਨੂੰ ਅਪੀਲ ਕਰਨੀ ਹੈ ਕਿ ਤੁਸੀਂ ਇਸ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮ ਆਏ ਨੇ, ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਭਰਤੀ ਕਰਕੇ ਨਵੀਂ ਰੂਹ ਫੂਕਣੀ ਆ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਵੀਂ ਲੈ ਕੇ ਆਉਣੀ ਆ ਤੇ ਜਿਹੜੀ ਬਿਲਕੁਲ ਜਾਇਜ਼, ਸਹੀ ਤੇ ਪਾਰਦਰਸ਼ਤਾ ਨਾਲ ਕਾਰਵਾਈ ਹੋਊਗੀ, ਤੁਸੀਂ ਉਹਦੇ ਸਾਰੇ ਹਿੱਸਾ ਬਣੋ।
ਜੀ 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 ਜੀ
ਤੇ ਸਾਨੂੰ ਉਮੀਦ ਆ ਕਿ ਸਮੁੱਚਾ ਪੰਥ ਇਸ ਇਸ ਆਪਣੇ ਉਪਰਾਲੇ ਵਿੱਚ ਯੋਗਦਾਨ ਪਾਊਗਾ, ਕਰਕੇ ਸਾਰਿਆਂ ਦਾ ਸਾਂਝਾ ਯੋਗਦਾਨ ਆ ਤੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਊਗਾ ਤੇ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਕਾਇਮ ਹੋ ਕੇ ਪੰਜਾਬ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰੂਗਾ, ਜੋ ਸਮੁੱਚਾ ਸਮੁੱਚੇ ਪੰਜਾਬੀ ਚਾਹੁੰਦੇ ਆ, ਪੰਥ ਚਾਹੁੰਦਾ ਹੈ।
ਜੀ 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 ਠੀਕ ਹੈ ਜੀ।
ਤੇ ਇਹਦੇ ਵਿੱਚ ਕੋਈ ਵੀ ਜਿਹੜਾ ਸ਼ਾਮਲ ਹੋਣਾ ਚਾਹੁੰਦਾ ਉਹ ਸ਼ਾਮਲ ਹੋਊਗਾ ਤੇ ਸਾਰਿਆਂ ਨੂੰ ਖੋਲ੍ਹਿਆ, ਕਿਸੇ ਤੇ ਕੋਈ ਪਾਬੰਦੀ ਨਹੀਂ।
ਠੀਕ ਹੈ ਜੀ। ਜੀ
ਬਿਲਕੁਲ ਸਹੀ ਤੇ ਜਾਇਜ਼ ਤਰੀਕੇ ਦੇ ਨਾਲ ਇਹ ਸਾਰੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਊਗੀ ਤੇ ਮੁਕੰਮਲ ਹੋਊਗੀ।
ਠੀਕ ਹੈ ਜੀ। ਕਦੋਂ ਕੁ ਸ਼ੁਰੂ ਹੋ ਜਾਏਗੀ ਜੀ ਭਰਤੀ?
ਅਸੀਂ ਮੰਗਲਵਾਰ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰਨੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਧੰਨਵਾਦ ਕਰਨਾ, ਗੁਰੂ ਰਾਮਦਾਸ ਜੀ ਦਾ ਸ਼ੁਕਰੀਆ ਕਰਨਾ, ਉੱਥੇ ਅਰਦਾਸ ਕਰਾਂਗੇ ਤੇ ਫਿਰ ਅਸੀਂ ਸਿੰਘ ਸਾਹਿਬਾਨ ਦਾ ਵੀ ਧੰਨਵਾਦ ਕਰਨਾ ਆ।
ਜੀ ਜੀ
ਉਸ ਤੋਂ ਬਾਅਦ ਅਸੀਂ ਛੇਤੀ ਕੋਈ ਆਪਣੀ ਅਰਦਾਸ ਕਰਕੇ ਫਿਰ ਜਦੋਂ ਇੱਕ ਤਰੀਕ ਮਿੱਥ ਕੇ ਤੇ ਫਿਰ ਅਸੀਂ ਸੰਗਤਾਂ ਦੇ ਰੂਪ ਵਿੱਚ ਇੱਥੇ ਆ ਕੇ ਅਕਾਲ ਤਖਤ ਸਾਹਿਬ ਤੇ ਇਹ ਭਰਤੀ ਛੇਤੀ ਉਹ ਆਰੰਭਾਂਗੇ।
ਜੀ ਠੀਕ ਹੈ। ਵਡਾਲਾ ਜੀ, ਪੂਰੇ ਇਸ ਮਸਲੇ ਦਾ ਤੁਸੀਂ ਕੋਈ ਹੋਰ ਖਾਸ ਸੰਗਤਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਅਪੀਲ ਕਰਨੀ ਚਾਹੁੰਦੇ ਹੋ?
ਦੇਖੋ, ਇਹ ਤੁਹਾਡੇ ਮਾਧਿਅਮ ਰਾਹੀਂ ਮਾਹਲ ਸਾਹਿਬ, ਅਸੀਂ ਸਮੁੱਚੇ ਆਪਣੇ ਪੰਥ ਦਰਦੀਆਂ ਨੂੰ, ਸਾਰੇ ਪੰਥ ਦੇ ਪੈਰੋਕਾਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਪਿਆਰ ਕਰਨ ਵਾਲੇ ਆਪਣੇ ਐਨ ਆਰ I ਪਰਿਵਾਰ ਨੇ, ਵਿਦੇਸ਼ਾਂ ਵਿੱਚ ਜਿੱਥੇ ਵੀ ਬੈਠੇ ਹੋਣ, ਉਹਨਾਂ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਸਨਮਤ ਬੇਨਤੀ ਹੈ ਕਿ ਦੇਖੋ, ਇਹ ਸਭ ਤੋਂ ਪੁਰਾਣੀ ਪੰਜਾਬ ਦੀ ਖੇਤਰੀ ਪਾਰਟੀ ਆ।
ਜੀ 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 ਜੀ
ਆਪਣੇ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਕੇ ਬਣਾਇਆ, ਖੜਾ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ।
ਜੀ ਜੀ
ਚਾਹੇ ਠੀਕ ਆ ਲੀਡਰਸ਼ਿਪ ਤੇ ਉਹ ਗਲਤ ਬਹੁਤ ਫੈਸਲੇ ਹੋਏ, ਬੜੀਆਂ ਵੱਡੀਆਂ ਗਲਤੀਆਂ ਹੋਈਆਂ, ਗੁਨਾਹ ਹੋਏ, ਉਹਦਾ ਆਪਾਂ ਖਮਿਆਜ਼ਾ ਭੁਗਤਿਆ।
ਜੀ ਜੀ।
ਲੇਕਿਨ ਹੁਣ ਜਦ ਸਾਰੀ ਜਿਹੜੀ ਹੈਗੀ ਹੈ ਪੰਥ ਦੀ ਦਿਸ਼ਾ ਹੁਣ ਸਹੀ ਆਪਣੇ ਉਹਦੇ ਵੱਲ ਰਾਹ ਤੇ ਚੱਲਣ ਲੱਗੀ ਆ, ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਇਹ ਭਰਤੀ ਹੋ ਕੇ ਤੇ ਅਕਾਲੀ ਦਲ ਦੀ ਰੂਪ ਰੇਖਾ ਬਹੁਤ ਵਧੀਆ ਢੰਗ ਨਾਲ ਨਵੇਂ ਉਹਦੇ ਵਿੱਚ ਆਊਗੀ, ਰੂਪ ਵਿੱਚ ਆਪਣੇ ਪੰਜਾਬ ਦੇ ਸਾਹਮਣੇ ਆਊਗੀ, ਸੰਗਤ ਉਹਦੇ ਵਿੱਚ ਆਪਣਾ ਯੋਗਦਾਨ ਪਾਊਗੀ।
ਜੀ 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 ਠੀਕ ਹੈ ਜੀ।
ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਕਿ ਤੁਸੀਂ ਇਹਦਾ ਹਿੱਸਾ ਬਣੋ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਆਪਾਂ ਬਾਕੀ ਗੱਲਾਂ ਛੱਡ ਕੇ, ਜਿਨ੍ਹਾਂ ਨੇ ਗਲਤੀਆਂ ਗੁਲਤੀਆਂ ਕੀਤੀਆਂ ਉਹ ਉਹ ਪਾਸੇ ਹਟ ਗਏ, ਹੁਣ ਆਪਾਂ ਨਵੀਂ ਲੀਡਰਸ਼ਿਪ ਨੂੰ ਮੌਕਾ ਦਈਏ, ਉਹ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ ਤੇ ਜਿਹੜੇ ਪੰਥ ਵਾਸਤੇ ਆਪਣੇ ਸੁਹਿਰਦ ਹੋਣ, ਆਪਣੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ, ਗੁਰੂ ਘਰਾਂ ਨੂੰ ਸਮਰਪਿਤ ਹੋਣ ਤੇ ਆਪਣੇ ਜਿਹੜੇ ਹੈਗੇ ਆ ਫਲਸਫੇ ਤੇ ਪਹਿਰਾ ਦੇਣ, ਸਿਧਾਂਤਾਂ ਨੂੰ ਸਦਾ ਹੀ ਕਾਇਮ ਰੱਖਣ।
ਜੀ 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 ਠੀਕ ਹੈ ਜੀ।
ਇਹ ਲੀਡਰਸ਼ਿਪ ਨੂੰ ਆਪਾਂ ਮੋਹਰੇ ਲੈ ਕੇ ਆਈਏ।
ਜੀ
ਉਹਦੇ ਵਿੱਚ ਸਮੁੱਚੇ ਐਨ ਆਰ ਆਈ ਆਪਣੇ ਪਰਿਵਾਰਾਂ ਦਾ, ਸਾਰੇ ਪੰਜਾਬੀਆਂ ਦਾ ਉਹਦੇ ਵਿੱਚ ਯੋਗਦਾਨ ਪੈਣਾ ਚਾਹੀਦਾ।
ਜੀ ਜੀ
ਇਹ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਆਪਣਾ ਵਡਮੁੱਲਾ ਯੋਗਦਾਨ ਪਾਓ।
ਜੀ ਵਡਾਲਾ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਤੇ ਤੁਹਾਡਾ ਤੇ ਅਕਾਲ ਚੈਨਲ ਦਾ।
ਜਿਵੇਂ ਤੁਸੀਂ ਸੀਨੀਅਰ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਪੂਰੇ ਆਪਣੇ ਸਟੈਂਡ ਤੇ ਕਾਇਮ ਨੇ ਅਤੇ ਜੇ ਲੋੜ ਪਈ ਤਾਂ ਕੋਈ ਸਖਤ ਸਟੈਂਡ ਆਉਣ ਵਾਲੇ ਦਿਨਾਂ ਵਿੱਚ ਵੀ ਲਿਆ ਜਾ ਸਕਦਾ। ਉੱਥੇ ਹੀ ਜੇ ਗੱਲ ਕਰਦੇ ਹਾਂ ਅਕਾਲੀ ਦਲ ਦੀ ਡਰਾਈਵ ਦੀ, ਜੋ ਪਹਿਲਾਂ ਬਾਦਲ ਧੜੇ ਵੱਲੋਂ ਜੋ ਡਰਾਈਵ ਮੈਂਬਰਸ਼ਿਪ ਕਹਿ ਰਹੇ ਸਨ ਕਿ ਪੈਂਤੀ ਲੱਖ ਤੋਂ ਵੱਧ ਅਸੀਂ ਰਜਿਸਟਰ ਕਰ ਲਿਆ, ਉਸ ਨੂੰ ਖਾਰਿਜ ਕਰ ਦਿੱਤਾ ਗਿਆ ਤੇ ਨਵੇਂ ਹੁਕਮਨਾਮੇ ਵਜੋਂ ਕਹਿੰਦੇ ਦੁਬਾਰਾ ਜੋ ਇਹ ਭਰਤੀ ਸ਼ੁਰੂ ਕੀਤੀ ਜਾਵੇਗੀ ਅਤੇ ਪੰਜ ਮੈਂਬਰੀ ਕਮੇਟੀ ਦੇ ਅਧੀਨ ਹੀ ਇਹ ਭਰਤੀ ਕੀਤੀ ਜਾਵੇਗੀ ਤੇ ਉਸ ਨੂੰ ਹੀ ਮੰਨਿਆ ਜਾਵੇਗਾ ਅਕਾਲੀ ਦਲ ਨੂੰ ਦੁਬਾਰਾ ਸੁਰਜੀਤ ਕਰਨ ਲਈ ਜੋ ਸਟੈਪ ਉਹ ਹੋਰ ਕੀ ਲਏ ਜਾਣਗੇ। ਤੋ ਇਸ ਦੇ ਸੰਬੰਧ ਵਿੱਚ ਹੋਰ ਵੀ ਤੁਹਾਨੂੰ ਵਧੇਰੇ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।